ਕੀ ਗੱਲ ਹੋ ਗਈ ਆ ਪਿਆਰਿਓ?
ਬਾਬਾ ਜੀ, ਗੱਡੀ ਚੋਰੀ ਹੋ ਗਈ ਉੱਥੇ ਇਹਨਾਂ ਦੀ ਦੁਕਾਨ ਤੇ ਲਾਗੇ ਚਾਹ ਹੀ ਪੀਣ ਲੱਗੇ ਹਾਂ।
ਨਾ ਨਾ ਪੈਰ ਨਹੀਂ ਪੈਰੀ। ਹਾਂ
ਬਸ ਇਸ ਤਰ੍ਹਾਂ ਜੀ ਅੰਦਰ ਵੜਿਆ ਹੀ ਆ ਤੇ ਉਹ ਮੈਂ ਬਹਿਣ ਲੱਗਾ, ਗੱਡੀ ਇਸ ਤਰ੍ਹਾਂ ਹੀ ਸਾਹਮਣੇ ਲਾਈ ਗੱਡੀ ਤੇ ਉਹ ਬਸ ਬਹਿਣ ਹੀ ਲੱਗਾ ਤੇ ਮੁੜ ਕੇ ਵੇਖਿਆ ਤਾਂ ਗੱਡੀ ਹੈ ਨਹੀਂ।
ਹਾਂ ਹੂੰ ਰਿਕਸ਼ਾ ਸੀ।
ਰਿਕਸ਼ਾ ਸੀਗਾ ਤੇ ਹੱਥ ਨਾਲ ਪਈਆਂ ਵਾਲਾ ਸਵਾਰੀ ਵਾਲਾ ਹੀ।
ਹੂੰ ਅੱਛਾ, ਤੁਸੀਂ ਮਤਲਬ ਬੰਦਿਆਂ ਨੂੰ ਕਿਹਾ ਵਾ ਤੇ ਮਦਦ ਵਾਸਤੇ ਕਿ ਹਾਂ ਵੀ ਮਦਦ ਕਰ ਦਿਓ।
ਉਹਨਾਂ ਦੇ ਆਸਰੇ ਹੀ ਆ, ਉਹਨਾਂ ਦੇ ਆਸਰੇ ਹੀ ਆ। ਕਿਹਾ ਬੜਾ ਵਾ ਬਾਬਾ ਜੀ, ਇਹ ਗੱਲ ਵੀ ਬੜਾ
ਹੂੰ ਹੂੰ
ਕਰਦੇ ਨਹੀਂ ਅੱਜ ਕੱਲ੍ਹ ਤੁਹਾਨੂੰ ਪਤਾ।
ਸਾਰਿਆਂ ਨੂੰ ਕਿਹਾ, ਪਰ ਇਹਨਾਂ ਨੂੰ
ਅੱਛਾ, ਕਿਸੇ ਨੇ ਹੈਲਪ ਨਹੀਂ ਕੀਤੀ।
ਪਰ ਕੋਈ ਨਹੀਂ ਸੁਣਦਾ, ਕੋਈ ਨਹੀਂ ਸੁਣਦਾ।
ਤੇ ਬਾਬੇ ਹੁਣ ਨਾ ਇੱਕ ਕੰਮ ਕਰਿਓ, ਤੁਸੀਂ ਗੁਰੂ ਰਾਮਦਾਸ ਪਾਤਸ਼ਾਹ ਨੂੰ ਕਹਿਣਾ ਵਾ, ਕੋਈ ਨਾ ਕੋਈ ਫੜੇ ਬਾਂਹ, ਫਿਰ ਗੁਰੂ ਰਾਮਦਾਸ ਪਾਤਸ਼ਾਹ ਨੂੰ ਕਿਹਾ ਕਰੋ, ਕਿਉਂਕਿ
ਗੁਰੂ ਰਾਮਦਾਸ ਜੀ ਪਾ
ਕਵਾਂਗੇ ਮਹਾਰਾਜ, ਕਵਾਂਗੇ,
ਜਦੋਂ ਕੋਈ ਇਨਸਾਨ ਕੰਮ ਨਹੀਂ ਆਉਂਦਾ ਫਿਰ ਗੁਰੂ ਕੰਮ ਆਉਂਦਾ। ਤੇ ਗੁਰੂ ਰਾਮਦਾਸ ਪਾਤਸ਼ਾਹ ਨੂੰ ਕਹੋ, ਗੁਰੂ ਰਾਮਦਾਸ ਪਾਤਸ਼ਾਹ ਜ਼ਰੂਰ ਲੈ ਕੇ ਦੇਣਗੇ।
ਗੁਰੂ ਕੰਮ ਆਉਂਦਾ ਵਾ। ਠੀਕ ਹੈ, ਠੀਕ ਹੈ।
ਵਿਸ਼ਵਾਸ ਹੈਗਾ ਨਹੀਂ ਹੈਗਾ ਮਹਾਰਾਜ ਤੇ?
ਮੈਂ ਨਾ ਬੜਾ ਵਾ ਮਹਾਰਾਜ, ਉਹਨਾਂ ਦੇ ਆਸਰੇ ਮੈਂ ਤੁਰਿਆ ਫਿਰਨ ਡਿਆ।
ਹੂੰ ਗੁਰੂ ਰਾਮਦਾਸ ਪਾਤਸ਼ਾਹ ਦੇ।
ਇੱਥੋਂ ਘਰੋਂ ਜਾਣਾ ਗੱਡੀ ਲੈ ਕੇ, ਉੱਥੇ ਬਾਬੇ ਟੱਲ ਖੜੋਣਾ, ਪਹਿਲੋਂ ਮੱਥਾ ਟੇਕਣਾ, ਗੁਰੂ ਰਾਮਦਾਸ ਨੂੰ ਟੇਕਣਾ, ਬਾਬੇ ਟੱਲ ਨੂੰ ਟੇਕਣਾ, ਮਾਤਾ ਕੌਲਾਂ ਨੂੰ ਨਮਸਕਾਰ ਕਰਨਾ ਵੀ ਮਹਾਰਾਜ ਤੁਸੀਂ
ਹੂੰ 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 ਤੇ ਮੱਥਾ ਟੇਕਣਾ। ਹੂੰ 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 ਤੁਸੀਂ
ਉਧਰ ਤੇ ਚਲਾਉਂਦੇ, ਗੁਰੂ ਰਾਮਦਾਸ ਦੀ ਨਗਰੀ ਤੇ ਚਲਾਉਂਦੇ ਨਹੀਂ।
ਉੱਥੇ ਤੇ ਚਲਾਉਣ ਡਏ ਮੈਂ।
ਕੰਮ ਕਰਿਓ, ਤੁਸੀਂ ਹੁਣ ਬੰਦਿਆਂ ਨੂੰ ਕਹਿਣਾ ਛੱਡ ਦਿਓ, ਗੁਰੂ ਰਾਮਦਾਸ ਨੂੰ ਕਹੋ ਕਿ ਮਹਾਰਾਜ ਮੇਰਾ ਰਿਕਸ਼ਾ ਚੋਰੀ ਹੋ ਗਿਆ, ਮੇਰੀ ਤਾਂ ਰੋਜੀ ਰੋਟੀ ਉਹੀ ਸੀ।
ਠੀਕ ਹੈ। ਮੈਂ ਬਾਬਾ ਜੀ ਰਾਤ ਦਿਨੇ ਰੋਂਦਾ ਵਾਂ, ਹਿਸਾਬ ਕਰਦੇ ਯਾਰ, ਉਹਨਾਂ ਨੂੰ ਉਹਨਾਂ ਗਾੜੀ ਫਰਿਆਦ ਆ, ਹੋਰ ਬੰਦੇ ਗਾੜੀ ਕੀ ਆ ਕਰੋ।
ਹੂੰ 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 ਗੁਰੂ ਨੂੰ ਕੀਤੀ ਅਰਦਾਸ ਉਹ ਜ਼ਰੂਰ ਭਾਉਂਦੀ ਆ।
ਬਾਬਾ ਜੀ, ਬਾਬਾ ਜੀ।
ਤੁਸੀਂ ਅਰਦਾਸ ਬੇਨਤੀ ਕਰਿਓ, ਆਪਾਂ ਇਹੀ ਚੀਜ਼ ਦੇਖਣੀ ਹੈ ਕਿ ਤੁਸੀਂ ਅਰਦਾਸ ਕਿਵੇਂ ਕਰਦੇ ਹੋ, ਠੀਕ ਹੈ? ਤੇ ਫਿਰ ਅਸੀਂ ਤੁਹਾਨੂੰ ਦੱਸਾਂਗੇ ਕਿ ਗੁਰੂ ਨੂੰ ਕਿਵੇਂ ਅਰਦਾਸ ਕਰਨੀ ਹੈ। ਜਦੋਂ ਦੁਨੀਆ ਸਾਥ ਛੱਡ ਦੇਵੇ ਫਿਰ ਧੰਨ ਬਾਬਾ ਦੀਪ ਸਿੰਘ ਸਹਾਈ ਹੁੰਦੇ ਹੋਏ, ਠੀਕ ਹੈ?
ਚਲੋ ਕੋਈ ਗੱਲ ਨੀ। ਠੀਕ ਹੈ, ਠੀਕ ਹੈ, ਗੱਲ ਸਹੀ ਹੁੰਦੇ ਆ, ਹੁੰਦੇ ਆ, ਹੁੰਦੇ ਆ। ਇਹਦੇ ਨੇ
ਕਿੰਨੇ ਪੈਸੇ ਕਮਾਉਂਦੇ ਸੀ ਰੋਜ਼ ਦੇ ਹੁਣ?
ਰੋਜ਼ ਦਾ ਬਾਬਾ ਜੀ ਉਹ ਦੋ ਤਿੰਨ ਸੌ, ਦੋ ਤਿੰਨ ਸੌ, ਢਾਈ ਸੌ ਬਣਦਾ ਸੀਗਾ ਹਿਸਾਬ ਕਰ।
ਤੇ ਹੁਣ ਵਿਹਲੇ?
ਬਾਕੀ ਬੈਟਰੀਆਂ ਨਹੀਂ ਪੇਸ਼ ਜਾਂਦੇ ਨੇ ਸਵਾਰੀ।
ਤੇ ਤੇ ਹੁਣ ਵਿਹਲੇ ਹੈਗੇ ਹੋ?
ਹੁਣ ਵਿਹਲੇ ਤੁਰਿਆ ਫਿਰਦੇ, ਇਹਨਾਂ ਨੂੰ ਪੁੱਛੋ ਖਾਂ, ਇਹਨਾਂ ਦੇ
ਹੂੰ
ਕਦੇ ਆਓ।
ਉੱਥੇ ਮਿਲਦੇ ਰਹਿੰਦੇ ਆ।
ਜਦੋਂ ਰਿਕਸ਼ਾ ਚੋਰੀ ਹੋ ਗਿਆ ਉਦੋਂ ਤਾਂ ਵਿਹਲੇ ਹੀ ਹੋ।
ਵਿਹਲੇ ਹੀ ਆ ਬਸ ਜਿੱਥੇ ਲੱਗਾ ਹੈ।
ਹੂੰ ਚਲੋ ਕੋਈ ਨਹੀਂ, ਤੁਸੀਂ ਉੱਥੇ ਪਹੁੰਚੋ, ਮੈਂ ਤੁਹਾਨੂੰ ਮਿਲਦਾ ਢਾਈ ਵਜੇ, ਫਿਰ ਆਪਾਂ ਕੁਝ ਕਰਦੇ ਹਾਂ, ਠੀਕ ਆ?
ਚਲੋ।
ਹਾਂਜੀ ਬਜ਼ੁਰਗੋ, ਕਰ ਲਈ ਅਰਦਾਸ? ਕਰ ਲਈ ਅਰਦਾਸ?
ਹਾਂ ਹਾਂ ਕਰ ਲਈ ਮਹਾਰਾਜ। ਮੈਂ ਤੇ ਉਦੋਂ ਦਾ ਹੀ ਆ ਕੇ ਡੇਢ ਵਜੇ ਦੇ ਆ ਕੇ ਖਲੋਤਾ, ਉੱਥੋਂ ਸਿੱਧਾ ਆਇਆ ਤੇ ਸਿੱਧਾ ਇੱਥੇ ਆ ਗਿਆ।
ਰਿਕਸ਼ਾ ਠੀਕ ਆ?
ਬਸ ਠੀਕ ਹੈ ਜੀ, ਠੀਕ ਹੈ ਮਹਾਰਾਜ।
ਹੁਣ ਤੇ ਨਹੀਂ ਮਨ ਚ ਹੈਗਾ ਕਿ ਗੁਰੂ ਗੁਰੂ ਰਾਮਦਾਸ ਹੈਗਾ?
ਨਹੀਂ ਹੈਗਾ ਜੀ, ਹੈਗਾ ਮਹਾਰਾਜ।
ਹੈਗਾ।
ਅਸੀਂ ਤੇ ਬੜੇ ਚਿਰ ਦਾ ਮੰਨਣ ਡਏ ਆ ਅੱਜ ਕੱਲ੍ਹ ਵੀ ਉਹਨਾਂ ਦੇ ਆਸਰੇ ਮੈਂ ਜੀਣ ਡਿਆ। ਵੇਖੋ
ਮੈਂ ਤੁਹਾਨੂੰ ਪਹਿਲੇ ਕੀ ਕਿਹਾ ਸੀ, ਜਿਸ ਦਿਨ ਬੰਦਿਆਂ ਤੋਂ ਆਸ ਖਤਮ ਹੋ ਜੇ ਤੇ ਬਾਬਾ ਦੀਪ ਸਿੰਘ ਤੇ ਗੁਰੂ ਰਾਮਦਾਸ।
ਖਤਮ ਹੋ ਜੇ। ਹਾਂਜੀ,
ਹੁਣ ਇਹ ਗੱਲ ਪੱਕੀ ਕਰ ਲਓ, ਗੁਰੂ ਜੋ ਵੀ ਕਰਦਾ ਨਾ ਉਹ ਸਹੀ ਕਰਦਾ।
ਪੱਕੀ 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 ਮਹਾਰਾਜ। ਚਲੋ
ਤੁਹਾਡਾ ਪੁਰਾਣਾ ਰਿਕਸ਼ਾ ਖਰਾਬ ਹੋ ਗਿਆ ਸੀ, ਮਹਾਰਾਜ ਨੇ ਨਵਾਂ ਦੇਣਾ ਸੀ ਤੇ ਉਹਦੇ ਕਰਕੇ ਤੁਹਾਡਾ ਪੁਰਾਣਾ ਰਿਕਸ਼ਾ ਚੋਰੀ ਹੋ ਗਿਆ। ਨਾ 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 ਬਾਬਾ ਜੀ, ਤੁਸੀਂ ਵੱਡੇ ਮੇਰੇ ਨਾਲੋਂ, ਠੀਕ ਹੈ ਨਾ?
ਪਰ ਨਹੀਂ ਫੇਰ ਵੀ ਨਾ ਤੁਹਾਡੀ ਮਿਹਰਬਾਨੀ, ਫੇਰ ਵੀ ਵੇਖੋ ਉਹ ਜਿਸ ਤਰ੍ਹਾਂ ਕਹਿੰਦੇ ਨੇ ਬੇੜੀ ਮਲਾਹ ਬਿਨਾਂ ਨਹੀਂ ਚੱਲਦੀ, ਲੱਗੀ ਸਮਝ।
ਹਾਂ ਨਹੀਂ ਨਹੀਂ, ਮਿਹਰਬਾਨੀ ਗੁਰੂ ਗੁਰੂ ਸਾਹਿਬ ਦੀ। ਨਹੀਂ ਨਹੀਂ, ਸ਼ੁਕਰ ਆ। ਤੁਸੀਂ ਹੁਣ ਨਾ ਇਹਨੂੰ ਚਲਾ ਕੇ ਵੇਖੋ।
ਹੁਣ ਜੇ ਸਵਾਰੀਆਂ ਕਹਿਣ ਤੇ ਵੀ ਅਸੀਂ ਲੈ ਜਾਂਗੇ ਬੇੜੀ ਤੇ ਨਹੀਂ ਲੰਘਦੀ।
ਚਲੋ ਪਿਆਰੇ, ਉਹਨੂੰ ਚਲਾਓ, ਚਲਾਓ ਮਾੜਾ ਜਿਹਾ ਘੁਮਾ ਕੇ ਲੈ ਕੇ ਅੰਦਰ ਜਾ ਕੇ ਸ਼ੁਕਰਾਨਾ ਕਰਕੇ ਆਓ।
ਜੋ ਜੋ ਕੀਤਾ ਵਾ ਸੋਹਣਾ ਕੀਤਾ।
ਚਲੋ ਕਰੋ, ਲੈ ਕੇ ਆਓ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਹਾਂਜੀ ਪਿਆਰਿਓ, ਖੁਸ਼ ਜੇ?
ਹਾਂਜੀ, ਕੁਛ ਬਸ।
ਹੈਂ ਹੈਂ ਹੁਣ ਤਾਂ ਨਹੀਂ ਕਿ ਮਨ ਚ ਕੁਛ ਹੈਗਾ ਗਿਲਾ ਸ਼ਿਕਵਾ ਗੁਰੂ ਨਾਲ?
ਨਹੀਂ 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 ਬਾਬਾ ਜੀ, ਹੁਣ ਬਾਬਾ ਜੀ ਕੋਈ ਕੋਈ ਸ਼ਿਕਾਇਤ ਕੋਈ ਸ਼ਿਕਵਾ ਨਹੀਂ, ਜੋ ਕੁਛ ਆ ਬੜਾ ਕੁਛ।
ਤੁਹਾਡਾ ਨਾ ਪੁਰਾਣਾ, ਹਾਂ ਤੁਹਾਡਾ ਨਾ ਪੁਰਾਣਾ ਰਿਕਸ਼ਾ ਹੋ ਗਿਆ ਸੀ ਬੜਾ ਪੁਰਾਣਾ, ਤੇ ਗੁਰੂ ਰਾਮਦਾਸ ਨੂੰ ਉਹ ਚੰਗਾ ਨਹੀਂ ਲੱਗਾ ਗੁਰਸਿੱਖ ਦਾ, ਇਸ ਕਰਕੇ ਤੁਹਾਨੂੰ ਨਵਾਂ ਦੇਣਾ ਸੀ।
ਹਾਂਜੀ ਹਾਂਜੀ, ਚੰਗਾ ਨਹੀਂ ਲੱਗਾ। ਚਲੋ ਚਲੋ ਚਲੋ।
ਉਹ ਵੀ ਦੇਖੋ ਟਾਇਰ ਵੀ ਇਹਦੇ ਹੈਵੀ ਜੇ, ਉਹ ਦੂਜੇ ਟਾਇਰ ਆ, ਭਾਵੇਂ ਤੁਸੀਂ ਢੋਆ ਢਵਾਈ ਦਾ ਕੰਮ ਵੀ ਇੱਥੇ ਕਰ ਸਕਦੇ ਹੋ।
ਆਹੋ, ਨਹੀਂ ਠੀਕ ਆ, ਰਿਮ ਵੀ ਮੋਟੇ ਆ, ਤਾਰਾਂ ਵਾਲੇ ਨਹੀਂ, ਤਾਰਾਂ ਤੇ ਟੁੱਟ ਟੁੱਟ ਜਾਂਦੀਆਂ ਕੁੱਤੀ 'ਚ ਵੱਜ ਕੇ।
ਮੋਟੇ ਰਿਮ ਆ। ਹੁਣ ਤਾਂ ਹੋ ਜਾਊਗਾ ਰੋਟੀ ਸੋਹਣੀ ਚੱਲ ਪਊਗੀ।
ਹਾਂਜੀ, ਚਲੋ ਉਹ ਦੇਣ ਵਾਲੇ ਉਹ ਆ, ਕੁਛ ਤੁਸੀਂ ਜੇ
ਨਹੀਂ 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 ਅਸੀਂ ਨਹੀਂ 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 ਮਹਾਰਾਜ ਦਾ ਮਹਾਰਾਜ ਦਾ ਮਹਾਰਾਜ ਦਾ, ਹਾਂ ਗੁਰੂ ਰਾਮਦਾਸ ਪਾਤਸ਼ਾਹ ਦਾ, ਬਾਬਾ ਦੀਪ ਸਿੰਘ ਦਾ।
ਇੰਨਾ ਹੀ ਬੜਾ ਜਿਹੜਾ ਗਰੀਬ ਦੇ ਮੂੰਹ ਤੇ ਰੋਟੀ ਪਾਤੀ ਸੀ।
ਬਿਲਕੁਲ ਜੀ ਬਿਲਕੁਲ, ਇਹ ਤਾਂ ਹੈ ਹੀ ਜੀ। ਚਲੋ ਆਪਾਂ ਹੁਣ ਕਹਿ ਦਈਏ ਸਵਾਸ ਸਵਾਸ ਗੁਰੂ ਰਾਮਦਾਸ ਬੋਲੀਏ। ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ।
ਠੀਕ ਹੈ ਜੀ। ਸਵਾਸ ਸਵਾਸ ਗੁਰੂ ਰਾਮਦਾਸ ਬੋਲੀਏ, ਗੁਰੂ ਰਾਮਦਾਸ ਬੋਲੀਏ, ਗੁਰੂ ਰਾਮਦਾਸ।
ਠੀਕ ਹੈ ਬਾਬਾ ਜੀ, ਬਹੁਤ ਬਹੁਤ ਧੰਨਵਾਦ। ਬਾਕੀ ਗੁਰੂ ਤੇ ਭਰੋਸਾ ਰੱਖੋ, ਗੁਰੂ ਰਾਮਦਾਸ ਜਿੰਦਾ ਜਾਗਦਾ ਗੁਰੂ ਜੇ, ਉਹ ਬੇਅੰਤ ਗੁਰੂ ਜੇ, ਉਹ ਇੱਥੇ ਹਾਜ਼ਰ ਨਾਜ਼ਰ ਜੇ।
ਹਾਂਜੀ ਹਾਂਜੀ,
ਠੀਕ ਹੈ ਜੀ, ਕਦੀ ਵੀ ਅਰਦਾਸ ਕਰਨੀ ਹੈ ਤੇ ਗੁਰੂ ਰਾਮਦਾਸ ਪਾਤਸ਼ਾਹ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਰੋ, ਉਹ ਮੇਰੇ ਵਰਗਿਆਂ ਨੂੰ ਕਈਆਂ ਨੂੰ ਭੇਜ ਦੂਗਾ।
ਠੀਕ ਹੈ ਠੀਕ ਹੈ ਠੀਕ ਹੈ, ਕਰੋ
ਠੀਕ ਹੈ,
ਕਰਾਂਗੇ ਮਹਾਰਾਜ। ਮੈਂ ਤਾਂ ਰੋਜ਼ ਹੀ ਜਦੋਂ ਸਵੇਰੇ ਜਾਈਦਾ, ਪਹਿਲਾਂ ਉਹਨਾਂ ਨੂੰ ਮੱਥਾ ਟੇਕੀਦਾ, ਫੇਰ ਸਵਾਰੀ ਵੱਲ ਧਿਆਨ ਕਰੀਦਾ।
ਹਾਂ ਹਾਂ ਠੀਕ ਹੈ ਠੀਕ ਹੈ, ਕੋਈ ਨਾ।
ਬਾਕੀ ਵੇਖੋ ਉਹਨਾਂ ਦੇ ਆਸਰਾ ਵਾ ਨਾ, ਦੋ ਢਾਈ ਸੌ ਤਿੰਨ ਸੌ ਦੇ ਹੀ ਦਿੰਦੇ ਆ।
ਹਾਂ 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 ਦਿੰਦੇ ਆ ਦਿੰਦੇ ਆ, ਹਾਂ ਦਿੰਦੇ ਆ ਦਿੰਦੇ ਆ, ਹਾਂ
ਐਵੇਂ ਕਈ ਤੇ ਕਹਿੰਦੇ ਨੇ ਨਹੀਂ ਦਿਹਾੜੀ ਬਣਦੀ, ਅਸੀਂ ਕਹਿੰਦੇ ਵੀ ਰੋਟੀ ਦਿੰਦੇ ਆ। ਸਾਨੂੰ ਤਾਂ ਆਪੋ ਆਪਣੇ ਢਿੱਡ ਦਾ, ਉਹਨੂੰ ਹਰ ਇੱਕ ਦਾ ਹੀ ਆ
ਠੀਕ ਹੈ ਬਾਬਾ ਜੀ। ਠੀਕ ਹੈ ਪਿਆਰਿਓ, ਅੱਜ ਤੋਂ ਬਾਅਦ ਇਹ ਰਿਕਸ਼ਾ ਤੁਹਾਡਾ ਜੇ, ਰੋਟੀ ਕਮਾਓ ਤੇ ਗੁਰੂ ਦਾ ਸ਼ੁਕਰਾਨਾ ਕਰੋ।
ਦੇਣੀ ਉਹਨੂੰ। ਕੋਈ ਗੱਲ ਨਹੀਂ ਮਹਾਰਾਜ।
ਠੀਕ ਹੈ ਜੀ, ਚਲੋ ਠੀਕ ਹੈ ਪਿਆਰਿਓ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਚਲੋ ਲੈ ਜਾਓ ਬਾਬਾ ਜੀ, ਲੈ ਜਾਓ। <laughs> ਨਵੀਂ ਕਾਰ ਮਿਲ ਗਈ ਆ। <laughs>
ਖਾਲਸਾ ਜੀ।